ਸਵੇਰ ਦਾ ਟਾਈਮ, ਕੌਫੀ ਆਪਣੀ ਆ ਚੁੱਕੀ ਹੈ, ਆ ਜਾਓ ਫਿਰ ਪੀ ਲਓ। ਲੈ ਵੀ ਆਹ ਹੈਗੀ ਆਪਣੀ ਸੜਕ। ਇਹ ਵੀਡੀਓ ਬਣਾਉਣ ਦਾ ਮਤਲਬ ਮੈਂ ਤੁਹਾਨੂੰ ਲਾਸਟ ਤੇ ਦੱਸਾਂਗਾ ਕਿਉਂ ਮੈਂ ਵੀਡੀਓ ਬਣਾਈ ਆ। ਇਹ ਆਪਣੀ ਗਲੀ ਹੈਗੀ ਪੱਚੀ ਤੀਹ ਫੁੱਟ ਦੀ ਜਿਵੇਂ ਸੜਕ ਨਾ, ਕਲੋਨੀ ਦੀ ਸੜਕ ਹੈ, ਪੱਚੀ ਤੀਹ ਫੁੱਟ ਵਾ। ਤੇ ਆਹ ਆਪਣੇ ਘਰ ਦਾ ਮੱਥਾ ਵਾ ਫਿਲਹਾਲ। ਇੱਧਰ ਕਿਆਰੀ ਬਣੀ ਪਈ ਹੈ ਤੇ ਆਹ ਜਗ੍ਹਾ ਛੱਡੀ ਇੱਥੇ ਗੱਡੀ ਲਾਉਣ ਵਾਸਤੇ ਪੰਦਰਾਂ ਸੋਲਾਂ ਫੁੱਟ ਦੀ, ਮਤਲਬ ਕਿ ਜਿਹਦੇ ਗੱਡੀ ਦੇ ਮਗਰ ਟਾਇਰ ਹੁੰਦਾ ਵਾ ਨਾ ਸੈਵਨ ਸੀਟਰ, ਉਹ ਗੱਡੀ ਨਹੀਂ ਲੱਗਦੀ। ਕਹਿੰਦੀ ਬੜੇ ਅਰਮਾਨ ਹੈ ਇੱਥੇ। ਸੋਲਾਂ ਸਤਾਰਾਂ ਫੁੱਟ ਜਗ੍ਹਾ ਛੱਡੀ ਹੈ ਇੱਧਰ ਨੂੰ ਤੇ ਇੱਧਰ ਨੂੰ ਵੀ ਇੰਨੀ ਹੈ ਜਗ੍ਹਾ ਇਹਦੀ। ਤੇ ਇਹ ਆਪਣੀ ਹੈਗੀ ਆ ਗੱਡੀ ਲਾਉਣ ਵਾਸਤੇ ਜਗ੍ਹਾ ਛੱਡੀ ਆਪਾਂ। ਤੇ ਇੱਧਰ ਹੈਗਾ ਬਾਥਰੂਮ ਅਟੈਚ, ਇੱਧਰ ਆਪਾਂ ਮਸ਼ੀਨ ਰੱਖੀ ਹੈ ਵੈਸੇ। ਤੇ ਕਲੋਨੀ ਤੇ ਕਾਫੀ ਵਧੀਆ ਵਾ, ਅੱਛੀ ਹੈ। ਤੇ ਸਾਡੀ ਕਿਚਨ ਦੀ ਵਿੰਡੋ, ਆਹ ਦਰਵਾਜ਼ਾ ਲੱਗਾ ਬਾਹਰਲੀ ਸਾਈਡ। ਇਹ ਆ ਵੀ ਤਿਆਰ ਕੀਤਾ ਹੋਇਆ, ਮਤਲਬ ਇਹਨੂੰ ਹਜੇ ਸਰਮੈਕਾ ਸਮੂਕਾ ਵਗੈਰਾ ਲੱਗਣ ਵਾਲਾ। ਆਹ ਐਂਗਲ ਤਾਂ ਲਾਇਆ ਕਿਉਂਕਿ ਜਦੋਂ ਖੋਲ੍ਹਦੇ ਆ ਜਾਲੀ ਕੋਈ ਜਾਲੀ ਦਾ ਸਪੋਰਟ ਕੋਈ ਨਹੀਂ ਹੈਗੀ, ਤਾਂ ਕਰਕੇ ਅੰਦਰੋਂ ਦੀ ਐਂਗਲ ਲੱਗਾ, ਜਦੋਂ ਖੋਲ੍ਹਦਾ ਕੋਈ ਤੇ ਕੋਈ ਵੀ ਆਉਂਦਾ ਤੇ ਉਹ ਹੱਥ ਮਾਰਦਾ ਇਹਨੂੰ, ਜਾਲੀ ਮਗਰ ਢਿੱਲੀ ਨਾ ਹੋ ਜਾਏ, ਤਾਂ ਕਰਕੇ ਆ ਬਣਵਾ ਕੇ। ਦਰਵਾਜ਼ੇ ਦਰੂਜੇ ਲੱਗੇ ਪਏ ਨੇ। ਤੇ ਆਹ ਆਪਣੀ ਹੈਗੀ ਆ, ਆਹ ਆਪਣਾ ਡਰਾਇੰਗ ਰੂਮ ਬਾਰਾਂ ਬਾਈ ਬਾਰਾਂ ਦਾ। ਤੇ ਫਿਲਹਾਲ ਸੀਲਿੰਗਾਂ ਸੂਲਿੰਗਾਂ ਅਜੇ ਕੁਛ ਵੀ ਨਹੀਂ ਹੋਈਆਂ ਹੈਗੀਆਂ, ਫਿਲਹਾਲ ਸੀਲਿੰਗਾਂ ਇੱਦਾਂ ਹੀ ਆ ਜੇ, ਕੁਛ ਨਹੀਂ ਹੋਇਆ ਸੀਲਿੰਗਾਂ। ਆਹ ਲੋਬੀ ਹੈ ਤੇ ਲੱਗਾ ਇੱਕ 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 ਅੱਧਾ ਕੈਮਰਾ ਲੱਗਾ ਫਿਲਹਾਲ। ਤੇ ਬਾਕੀ ਆਹ ਕਿਚਨ ਆਪਣੀ, ਇਹ ਵੀ ਓਪਨ ਹੀ ਰੱਖੀ ਆਪਾਂ, ਇਹਦੀ ਡਾਟ ਡੂਟ ਤਿਆਰ ਕੀਤੀ ਨਹੀਂ, ਇਹਦੀ ਵੀ ਨਹੀਂ ਕੀਤੀ ਤਿਆਰ ਡਾਟ, ਤੇ ਇਹਦੀ ਤੇ ਡਾਟ ਵੀ ਤਿਆਰ ਨਹੀਂ ਕੀਤੀ ਹੈਗੀ। ਤੇ ਆਹ ਆਪਣੀ ਲੋਬੀ ਆ, ਇਹ ਹੈਗੀ ਬਾਰਾਂ ਬਾਈ ਸੋਲਾਂ ਦੀ, ਇਹ ਹੁਣ ਬਾਰਾਂ ਫੁੱਟ ਵਾ ਤੇ ਇੱਧਰੋਂ ਸੋਲਾਂ ਫੁੱਟ ਵਾ। ਤੇ ਆਪਣੀ ਕਿਚਨ ਹੈਗੀ ਆ ਅੱਠ ਬਾਈ ਬਾਰਾਂ ਦੀ, ਬਾਰਾਂ ਫੁੱਟ ਇੱਧਰ ਨੂੰ, ਅੱਠ ਫੁੱਟ ਐ ਨੂੰ। ਇਹਦੀ ਤਿਆਰੀ ਸ਼ਿਆਰੀ ਇਹਦੀ ਹੁਣ ਹੋਣ ਵਾਲੀ ਬਾਕੀ ਹੈ। ਟਾਇਲ ਸ਼ਾਇਲ ਸਾਰੇ ਘਰ 'ਚ ਲੱਗਣ ਵਾਲੀ ਬਾਕੀ ਹੈ ਜੇ, ਟਾਇਲ ਸ਼ਾਇਲ ਕਿਤੇ ਨਹੀਂ ਲੱਗੀ ਹੈਗੀ। ਤੇ ਆਹ ਵੇਖੋ, ਮਤਲਬ ਇੱਥੇ ਮੋਟਰਸਾਈਕਲ ਵੀ ਲੱਗ, ਤਿੰਨ ਮੋਟਰਸਾਈਕਲ ਲੱਗਦੇ, ਇੱਧਰ ਇੱਧਰ ਮੋਟਰਸਾਈਕਲ ਲੱਗਦਾ, ਉੱਧਰ ਵੀ ਜਗ੍ਹਾ ਬਚੀ ਜਿੱਧਰ ਪੌੜੀਆਂ ਲੱਗੀਆਂ, ਉੱਧਰਲੀ ਸਾਈਡ ਵੀ ਜਗ੍ਹਾ ਹੈਗੀ। ਤੇ ਮੌਂਟੀ ਦੇ ਇੱਕ ਕਮਰਾ ਬਣਿਆ ਪਿਆ ਬਸ। ਤੇ ਬਾਕੀ ਟਾਇਲ ਸਾਰੇ ਘਰ ਦੇ ਵਿੱਚ ਹੀ ਲੱਗਣ ਵਾਲੀ ਪਈ ਹੈ ਜੇ ਤਕਰੀਬਨ। ਤੇ ਇੱਧਰ ਕਮਰਾ ਵਾ ਇੱਕ, ਆਹ ਕਮਰਾ ਇੱਧਰ ਵਾ, ਆਹ ਕਮਰਾ ਇੱਕ ਇੱਧਰ, ਤੇ ਇਹਦੇ ਨਾਲ ਹੀ ਅਟੈਚ ਬਾਥਰੂਮ ਇਹਦੇ ਨਾਲ, ਇਹਦੇ ਨਾਲ ਇੱਦਾਂ ਹੀ। ਤੇ ਹਰਫਤਿਹ ਹੋਣ ਡਿਆ ਤਿਆਰ ਇੱਧਰ। ਤੇ ਇੱਧਰ ਵੀ ਕਮਰਾ ਹੀ ਆ, ਇੱਧਰ ਵੀ ਕਮਰਾ, ਉਹਦੇ ਨਾਲ ਅਟੈਚ ਬਾਥਰੂਮ ਉਹ, ਪਰ ਉਹ ਆਪਾਂ ਚਾਲੂ ਨਹੀਂ ਕੀਤਾ ਫਿਲਹਾਲ ਅਜੇ। ਤੇ ਸੀਲਿੰਗਾਂ ਸੂਲਿੰਗਾਂ ਤੁਹਾਨੂੰ ਦੱਸਿਆ ਇੱਦਾਂ ਸਭ ਤਿਆਰੀ ਸ਼ਿਆਰੀ ਅਜੇ ਹੋਣ ਵਾਲੀ ਹੈ ਘਰ ਦੀ। ਤੇ ਆਹ ਕਮਰੇ ਜਿਹੜੇ ਆਪਣੇ ਹੈਗੇ ਬਾਰਾਂ ਬਾਈ ਬਾਰਾਂ ਦੇ ਕਮਰੇ ਆ, ਬੜੇ ਵੱਡੇ ਕਮਰੇ ਆ, ਵੇਖੋ, ਛੋਟੇ ਮੋਟੇ ਕਮਰੇ ਨਹੀਂ ਹੈਗੇ। ਇਹ ਵੀਡੀਓ ਬਣਾਉਣ ਦਾ ਮਤਲਬ ਇਹ ਸੀ ਕਿ ਤੁਸੀਂ ਕਹਿੰਦੇ ਨੇ ਵੀਡੀਓ ਕਿਉਂ ਬਣਾਈ ਆ ਨਾ, ਕਿਉਂ ਦੱਸਿਆ ਕਿੱਦਾਂ ਕਰਕੇ, ਕਿਉਂਕਿ ਘਰ ਆਪਾਂ ਕਰ ਰਹੇ ਹਾਂ ਸੇਲ, ਤੇ ਤਾਂ ਕਰਕੇ ਉਹਨਾਂ ਪੁੱਛਿਆ ਕਿ ਤੁਸੀਂ ਕਮਰੇ ਤੁਹਾਡੇ ਕਿੰਨੇ ਆ ਘਰ ਦੇ, ਕਿਵੇਂ ਕਰਕੇ। ਤੇ ਇਸ ਇਸ ਚੱਕਰ ਦੇ ਵਿੱਚ ਆਪਾਂ YouTube ਤੇ ਵੀਡੀਓ ਬਣਾਈ ਆ। ਤੇ ਜੇ ਕਿਸੇ ਨੇ ਲੈਣਾ ਹੋਵੇ ਮਕਾਨ, ਪੰਜ ਮਰਲੇ ਦਾ ਮਕਾਨ ਆ, ਮੱਥਾ ਉਹਦਾ ਹੈਗਾ ਅਠਾਈ ਫੁੱਟ ਤੇ ਪਿੱਛੇ ਨੂੰ ਹੈਗਾ ਚਾਲੀ ਫੁੱਟ, ਚਾਲੀ ਇਕਤਾਲੀ ਫੁੱਟ ਇੰਨਾ ਕੁ। ਤੇ ਵਧੀਆ ਬਣਿਆ ਸਿਸਟਮ। ਬਾਕੀ ਪੱਥਰ ਪੁੱਥਰ ਲੱਗਣ ਵਾਲਾ ਤੁਹਾਨੂੰ ਮੈਂ ਦੱਸਿਆ ਅੱਗੇ ਵੀ। ਤੇ ਸਾਡੀ ਪਲੈਨਿੰਗ ਕਿਤੇ ਜਾਣ ਦੀ ਬਣਦੀ ਪਈ ਹੈ, ਮੈਂ ਕਿਹਾ ਚਲੋ ਇਹ ਫਿਰ ਜੇ ਸੇਲ ਹੋ ਜਾਏਗਾ ਤੇ ਵਧੀਆ। ਤੇ ਦੱਸਿਓ ਕਮੈਂਟਾਂ ਦੇ ਵਿੱਚ, ਠੀਕ ਜੇ। ਤੇ ਨੰਬਰ ਮੇਰਾ ਆ ਰਿਹਾ ਵਾ, ਫੋਨ ਕਰ ਦਿਓ ਜੇ ਕਿਸੇ ਨੇ ਦੇਖਣਾ ਹੋਵੇ। ਤੇ ਆਪਾਂ ਇਹ ਮਕਾਨ ਆਪਣਾ ਸੇਲ ਕਰਨਾ ਵਾ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਦੁਕਾਨ ਤੇ ਆਪਾਂ ਪਹੁੰਚੇ ਹਾਂ। ਹਰਫਤਿਹ ਸਿੰਘ ਉਹ ਕੱਢਣ ਡਿਆ ਦੇ ਨਾਲ। ਤੇ ਮੈਂ ਚੱਲਿਆ ਹੁਣ ਪਾਰਸਲ ਜਿਹੇ ਥੋੜ੍ਹੇ ਦੇਣੇ ਸੀ, ਦੋ ਚਾਰ ਪਾਰਸਲ ਹੀ ਦੇਣ ਵਾਲੇ, ਇਹ ਡਿਲੀਵਰ ਕਰ ਆਈਏ, ਫਿਰ ਆਣ ਕੇ ਰੋਟੀ ਪਾਣੀ ਛਕਦੇ ਆ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਉਹ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ, ਕਿਉਂਕਿ ਦੁਪਹਿਰ ਦਾ ਟਾਈਮ ਹੋ ਚੁੱਕਾ। ਅੱਜ ਆਪਾਂ ਵਲੌਗ ਥੋੜ੍ਹਾ ਲੇਟ ਹੀ ਸ਼ੁਰੂ ਕੀਤਾ ਹੈ। ਮੈਂ ਥੋੜ੍ਹਾ ਕੰਮ ਚੱਲ ਗਿਆ ਸੀ ਤੇ ਕਰਨ ਵੀ ਕੰਮ ਹੀ ਥੋੜ੍ਹਾ ਘਰੇ ਜਾਣਾ ਸੀ ਕਰਨ ਤੇ ਘਰੋਂ ਹੋ ਗਿਆ ਇਸੇ ਕਰਕੇ।
ਹੂੰ ਫਿਰ ਮੈਂ ਗਈ ਘਰੇ, ਮਤਲਬ ਕਿ ਹਾਂ ਲਾਈਟ ਆਫ ਸੀ, ਅੱਜ ਮੰਗਲਵਾਰ ਸੀਗਾ, ਤੇ ਫਿਰ ਦੁੱਧ ਹਰ ਦਾ ਠੰਡਾ ਹੋ ਗਿਆ, ਘਰੇ ਗਰਮ ਕਰਕੇ ਲਿਆਂਦਾ।
ਹੁਣ ਲਾਈਟ ਆ ਗਈ। ਅਸੀਂ ਇੱਥੇ ਸਿਲੰਡਰ ਰੱਖਣਾ ਹੈ, ਸਿਲੰਡਰ ਇੱਕ ਹੈਗਾ ਛੋਟਾ ਜਿਹਾ ਘਰੇ ਤੇ ਉਹਨੂੰ ਕਰਨਾ ਆਪਾਂ ਤੇ ਗਿਆ ਲਵਾਉਂਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਜੋ ਕੈਟਲ ਤੇ ਹੈਗੀ ਆ ਇਲੈਕਟ੍ਰੀਕਲ, ਲਾਈਟ ਨਹੀਂ ਆਉਂਦੀ ਫਿਰ ਉਹ ਚੱਲਣ ਦਾ ਉਹਦਾ ਆਪਸ਼ਨ ਕੋਈ ਵੀ ਨਹੀਂ ਹੁੰਦਾ। ਇਹ ਤੋਂ ਬੈਸਟ ਵਾ ਕਿ ਫਿਰ ਆਪਾਂ ਉਹ ਸਿਲੰਡਰ ਛੋਟਾ ਜਿਹਾ ਰੱਖ ਕੇ ਤੇ ਫਿਰ ਉਹਦਾ ਕਰ ਲਾਂਗੇ ਕੰਮ। ਚਲੋ ਕੋਈ ਨਹੀਂ, ਇੱਦਾਂ ਹੀ।
ਸਹੀ ਗੱਲ ਹੈ, ਏਦਾਂ ਹੀ ਚਲੋ।
ਲੈ ਵੀ ਘਰੇ ਆਇਆ ਸੀ।
ਅੱਜ ਹਰਗੁਣ ਸੁੱਤੀ ਵਿਚਾਰੀ, ਉਹਨੇ ਖੇਡੀ
ਜੋ ਬਾਬਾ ਬਾਬਾ।
ਅੱਛਾ, ਹਰਗੁਣ ਕਿੱਥੇ? ਉਹਦਾ ਚੇਤਾ ਹੀ ਨਹੀਂ ਕਿੱਥੇ ਉਹ।
ਜਾਣਾ ਸੀ ਉਹਦੇ ਨਾਲ।
ਸੁੱਤੀ ਹੋ।
ਅੱਛਾ।
ਵਿਚਾਰੀ ਸੁੱਤੀ ਨਹੀਂ ਤੇ ਉਹਨੇ ਤੇ ਇਹਦੇ ਦੁਆਲੇ ਹੋਣਾ ਸੀ।
ਉਹਨਾਂ ਨਾ ਆ ਬੱਤੇ ਆ ਬੱਤੇ।
ਅੱਜ ਮੈਂ ਉਹਦਾ ਨਾ ਪੈਰ ਫੜਿਆ ਇੰਜ, ਹਾਏ ਦਾਦਾ ਮੇਰਾ, ਦਾਦੀ ਨੇ ਪੈਰ ਤੋੜਤਾ।
ਹੂੰ।
ਉਹਨੇ ਗੱਲਾਂ ਕਰੇ, ਹੋਰ ਕੀ।
ਚਾਹ ਆ ਗਈ ਆਪਣੀ।
ਗੱਲਾਂ ਬੜੀਆਂ ਕਰਦੀ ਹੈ।
ਸਿਆਣੀ ਹੁੰਦੀ ਜਾਂਦੀ ਨਾ ਹੁਣ, ਗੱਲਾਂ ਤੈਨੂੰ ਹਰ ਇੱਕ ਸਮਝਦੀ ਨਾਲੇ ਹਨਾ।
ਤੇ ਅੱਜ ਇੱਥੇ ਪੋਚਾ ਲਾਉਣ ਡਈ, ਮੈਂ ਕਿਹਾ ਹਰਗੁਣ ਉੱਥੇ ਪਿੱਛੇ ਵੀ ਲਾ ਦੇ ਪੋਚਾ।
ਹੂੰ।
ਇੱਕ ਮਿੰਟ ਰੁਕ ਜਾ, ਲਾਉਣੀ ਆ।
ਏਦਾਂ ਬੜਾ ਸੋਹਣਾ ਕਹਿੰਦੀ ਹੈ। ਇੱਕ ਉਦਣ ਵੀ ਆਂਦੀ, ਇੱਕ ਮਿੰਟ ਭੂਈ, ਇੱਕ ਮਿੰਟ ਆਉਣੀ ਆਂਦੀ।
ਬਹੁਤ ਗੱਲਾਂ ਕਰਦੀ।
ਹਾਂਜੀ, ਕਹੋ ਸਤਿ ਸ਼੍ਰੀ ਅਕਾਲ, ਕਹੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਹੀਂ ਕਹਿਣਾ, ਨਹੀਂ ਕਹਿਣਾ ਪੁੱਤ ਨੇ। ਕਿ ਗੰਮੀ ਆ ਗਈ ਹੁਣ, ਕਿ ਗੰਮੀ ਆ ਗਈ ਆ, ਕਿ ਮੈਂ ਉੱਠ ਗਿਆ ਹੁਣੇ, ਮੈਂ ਹੁਣੇ ਉੱਠ ਗਿਆ। ਹਾਂਜੀ, ਲਓ ਹੱਥ ਫੜਾਓ, ਹੱਥ ਤੇ ਫੜਾਓ, ਹੱਥ ਫੜਾਓ ਪਰਲਾ। ਹੈਂ, ਹੱਥ ਤੇ ਫੜਾਓ ਪਾਪਾ ਨੂੰ, ਹੱਥ ਨਹੀਂ ਫੜਾਉਣਾ। ਕੀ ਵੇਖਣ ਡਿਆ? ਕੀ ਵੇਂਦਾ ਗੁੱਗੂ? ਹੈਂ, ਆ ਭਰੋਟਾ ਕਦੇ ਨਾਲ ਕਾਲਾ ਕੀਤਾ ਇਹਨੇ? ਕੱਜਲ ਇੱਥੇ ਲਾਇਆ, ਧੂ ਧਾ ਕੇ ਕਿੱਧਰ ਲੈ ਆਉਂਦਾ ਵਾ। ਆਜੋ ਨੀ, ਆਜੋ ਆਜੋ ਆਜੋ, ਓਏ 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 ਓਏ। ਚਲੋ ਚੱਲੀਏ, ਨਹੀਂ ਜਾਣਾ? ਸਤਿ ਸ਼੍ਰੀ ਅਕਾਲ ਨਹੀਂ ਕਹਿਣੀ ਸਾਰਿਆਂ ਨੂੰ? ਹੂੰ। ਆਈ ਬਈ, ਕਿ ਮੈਂ ਤਿਆਰ ਹੋ ਗਿਆ, ਕਿ ਮੈਂ ਤਿਆਰ ਹੋ ਗਿਆ। ਕੀ ਗੱਲ, ਅੱਜ ਦਵਾਈ ਲੈ ਕੇ ਆਉਣੀ, ਮੇਰਾ ਬਾਊ ਠੀਕ ਨਹੀਂ ਗਾ ਨਾ, ਬੁਖਾਰ ਹੋਇਆ। ਹਾਂਜੀ, ਇਹ ਕਿੰਨੇ ਵੀ ਰੈਡੀ ਹੋ ਗਈ, ਚੱਲੇ ਆਪਾਂ ਸ਼ੌਪ ਤੇ। ਤੇ ਦੋ ਤਿੰਨ ਦਿਨ ਸਾਡੀ ਸ਼ੌਪ ਹੁਣ ਬੰਦ ਰਹਿਣੀ ਹੈ, ਕਿਉਂਕਿ ਆਪਾਂ ਹੁਣ ਮੈਂ ਕੰਮ ਤੇ ਵੀ ਜਾਣਾ ਤੇ ਹੋ ਸਕਦਾ ਕਿਰਨ ਮਗਰੋਂ ਖੋਲ੍ਹ ਲੇ। ਨਹੀਂ, ਕਿਰਨ ਤੇ ਖੋਲ੍ਹੇਗੀ ਵੈਸੇ ਸ਼ੌਪ, ਕਿਉਂਕਿ ਹੁਣ ਕੰਮ ਦੇਖਣੇ ਦੋ ਚਾਰ ਕੰਮ ਆ, ਇੱਕ ਗੁਰਦਾਸਪੁਰ ਵਾ, ਇੱਕ ਇੱਥੇ, ਦੋ ਤਿੰਨ ਇੱਥੇ ਲਾਏ ਕੰਮ। ਤੇ ਕੰਮ ਵੀ ਵੇਖਣੇ ਜ਼ਰੂਰੀ ਹੈ, ਕਿਉਂ ਜੀ, ਸਾਰੇ ਕੰਮ ਕਰਨੇ ਪੈਂਦੇ ਜ਼ਿੰਦਗੀ 'ਚ। ਹੁਣ ਇਹ ਵਾ ਕਿ ਇੱਕ ਕੰਮ ਦੇ ਪਿੱਛੇ ਆਪਾਂ ਅਸੀਂ ਆਪਣਾ ਪਹਿਲਾ ਕੰਮ ਜਿਹੜਾ ਕਰਦੇ ਆਏ, ਉਹ ਕੰਮ ਆਪਾਂ ਛੱਡਣਾ ਥੋੜ੍ਹੀ ਆਪਣਾ, ਤੇ ਉਹ ਕੰਮ ਕਦੇ ਵੀ ਨਹੀਂ ਛੱਡਣਾ, ਜਿੰਨੇ ਨੂੰ ਇੱਥੇ ਤੱਕ ਪਹੁੰਚਾਇਆ ਉਹ ਕੰਮ ਨੇ। ਤੇ ਚਲੋ ਬਾਕੀ ਕਿਉਂ ਵੀ ਹਰਫਤਿਹ ਸਿੰਘ, ਮੇਰਾ ਪੁੱਤ ਅੱਜ ਠੀਕ ਨਹੀਂ ਗਾ, ਬੁਖਾਰ ਜਿਹਾ ਹੋਇਆ ਇਹਨੂੰ, ਦਵਾਈ ਦਵੂਈ ਲਿਆਉਂਦੇ ਇਹਦੀ ਅੱਜ। ਜਾਣਾ ਨਾ ਦਵਾਈ ਲੈਣ?
ਵੱਡਾ ਫੋਨ ਤੁਹਾਡੇ ਕੋਲ।
ਆ ਜਾਓ, ਆ ਜਾਓ। ਰੋਟੀ ਆਪਣੀ ਆ ਗਈ, ਆ ਜਾਓ ਰੋਟੀ ਛਕ ਲਓ। ਲੈ ਚੌਲ ਲੈਂਦੇ ਅੱਜ, ਵਧੀਆ।
ਮੈਂ ਗਿਆ ਸੀ ਮਾਰਕੀਟ ਆ, ਥੋੜ੍ਹਾ ਸਮਾਨ ਲੈ ਕੇ ਆਇਆ। ਆਏ ਹੈਗੇ ਆਪਣੇ ਕੋਲ ਡਰਿੱਲ, ਖਰਾਬ ਹੋ ਗਈ, ਉੱਥੇ ਵੀਰ ਲੱਗੇ ਆ ਤੇ ਉਹ ਕਹਿੰਦੇ ਕਿ ਸਮਾਨ ਪਹੁੰਚਾਉਣਾ। ਆਹ ਡਰਿੱਲ ਲਿਆਂਦੀ ਇੱਕ ਚਾਰਜਿੰਗ ਵਾਲੀ ਤੇ ਕਟਰ ਲਿਆਂਦਾ ਇੱਕ, ਗ੍ਰੈਂਡਰ ਲਿਆਂਦਾ ਗ੍ਰੈਂਡਰ। ਹੂੰ ਪਾਣੀ ਪੀਣਾ। ਤੇ ਇੱਕ ਲਿਆਂਦਾ ਲੈਵਲ, ਕਿਉਂਕਿ ਦੂਜੀ ਜਗ੍ਹਾ ਇੱਕ ਵੀ ਇੱਕ ਜਗ੍ਹਾ ਲੱਗੇ ਕੰਮ ਤੇ, ਤੇ ਉੱਥੇ ਸਮਾਨ ਹੁਣ ਉੱਥੋਂ ਸਮਾਨ ਆਪਾਂ ਚੁੱਕ ਨਹੀਂ ਸਕਦੇ ਕਿਉਂਕਿ ਉੱਥੇ ਕੰਮ ਚੱਲਣ ਡਿਆ। ਹੁਣ ਦੂਜੀ ਜਗ੍ਹਾ ਕੰਮ ਕਰਨਾ ਸ਼ੁਰੂ ਤੇ ਉਹ ਫਿਰ ਸਮਾਨ ਆ। ਇੱਕ ਡਰਿੱਲ ਲਿਆਂਦੀ ਨਵੀਂ, ਇੱਕ ਆਪਣੀ ਚਾਰਜਿੰਗ ਵਾਲੀ ਹੈਗੀ ਹੈ ਤੇ ਇੱਕ ਮੈਂ ਕਿਹਾ ਹੋਰ ਲੈ ਆਉਂਦੇ, ਇਹਦਾ ਫਾਇਦਾ। ਤੇ ਜਿਹੜੀ ਮੈਂ ਇੱਕ ਔਨਲਾਈਨ ਮੰਗਵਾਈ ਸੀ ਇਹਦੇ ਨਾਲ ਦੀ ਪਹਿਲੀ, ਉਹਦੇ 'ਚੋਂ ਸਮਾਨ ਤਾਂ ਕਾਫੀ ਨਿਕਲਿਆ ਤੇ ਇਹਦੇ ਵਿੱਚੋਂ ਤੇ ਬਿੱਟ ਬੁੱਟ ਕੋਈ ਵੀ ਨਹੀਂ ਉਹਨਾਂ ਨੇ ਦਿੱਤਾ ਨਾਲ। ਆਹ ਵੇਖੋ, ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਂਦਾ। ਇੱਦਾਂ ਖੋਲ੍ਹਣਾ, ਇੱਦਾਂ ਇੱਦਾਂ ਲੱਗਦਾ। ਕਰੋ ਚੈੱਕ। ਉਹ ਉਹ ਜਿਹੜੀ ਮੈਂ ਪਹਿਲਾਂ ਲੈ ਇੱਕ ਮੰਗਾਈ ਔਨਲਾਈਨ, ਉਹਦੇ ਨਾਲ ਇੱਧਰ ਬਿੱਟ ਬੁੱਟ ਕਾਫੀ ਲੱਗੇ, ਬਿੱਟ ਬੜੇ ਦਿੱਤੇ ਉਹਨਾਂ ਨਾਲ। ਅਤੇ ਇਹ ਹੈ ਉਹਦੇ ਨਾਲ ਥੋੜ੍ਹੀ ਸਸਤੀ ਆ ਅਤੇ ਪਰ ਚਾਰਜਿੰਗ ਕਹਿੰਦੇ ਇਹਨਾਂ ਦੀ ਚਾਰਜਿੰਗ ਜਿਹੜੀ ਹੈ ਨਾ ਆਹ ਮਿਲ ਜਾਂਦੇ ਆ, ਇਹ ਜਿਹੜੇ ਬੈਟਰੀਆਂ ਜਿਹੜੀਆਂ ਵੱਖਰੀਆਂ ਮਿਲ ਜਾਂਦੀਆਂ ਇਹਨਾਂ ਦੀਆਂ। ਜਿਹੜੀ ਔਨਲਾਈਨ ਮੰਗਾਈ ਉਹਦੇ ਚਾਰਜਰ ਆ ਮਿਲਦੇ ਨਹੀਂ ਪਏ। ਚਲੋ ਇੱਦਾਂ ਹੀ ਆ। ਚਾਰਜਰ ਦਿੱਤਾ ਚਾਈਨਾ ਦਾ ਲੱਗਦਾ, ਮੇਡ ਇਨ ਚਾਈਨਾ। ਚਲੋ ਕੋਈ ਨਹੀਂ, ਜਿੰਨਾ ਦਿਨ ਚੱਲੂ ਉਨਾ ਦਿਨ ਸਹੀ। ਵੈਸੇ ਉਹ ਉਹ ਚੱਲਦੇ ਨੂੰ ਛੇ ਛੇ ਮਹੀਨੇ ਸੱਤ ਮਹੀਨੇ ਹੋ ਗਏ, ਵੈਸੇ ਠੀਕ ਵਧੀਆ ਰਹੀ ਹੈ, ਇਹ ਵੀ ਟਾਈਮ ਕੱਢ ਹੀ ਜਾਣੀ ਹੈ। ਅਤੇ ਇੱਕ ਲਿਆਂਦਾ ਗ੍ਰੈਂਡਰ ਚਾਰ ਇੰਚੀ, ਇਹ ਆਪਣੇ ਕੋਲ ਇੱਕ ਹੈਗਾ ਇਹਦੇ ਇੱਕ ਖਰਾਬ ਹੋ ਗਿਆ ਅਤੇ ਇੱਕ ਵੀਰ ਲੱਗੇ ਉੱਧਰ ਅਤੇ ਮੈਂ ਕਿਹਾ ਚੱਲ ਆਪ ਦਾ ਵੀ ਲੈ ਚੱਲਦੇ ਹਾਂ। ਆਹ ਲਿਆਂਦਾ ਇੱਕ ਦੀਪ ਆਇਆ।
ਹਾਂਜੀ, ਆ ਜਾਓ, ਆ ਜਾਓ, ਆ ਜਾਓ। ਸੋਹਣਾ ਲੱਗਣ ਡਿਆ ਪਤਾ ਨਹੀਂ ਆ ਗਿਆ ਮੇਰਾ ਫੱਬਣ ਡਿਆ ਹੀ ਆ। ਹੁਣ ਹੱਸਣ ਲੱਗ ਪਿਆ, ਦੋ ਕੁ ਦਿਨ ਕਰਦਾ ਜਿਹੜੀਆਂ ਹੈ।
ਇੱਦਾਂ ਹੀ। ਕੌਣ ਆਇਆ ਫਤਿਹ? ਕੌਣ ਆਇਆ?
ਮੈਨੂੰ ਹੋ ਗਏ ਹੋ ਗਏ ਦਸ ਕੁ ਮਿੰਟ ਮੈਨੂੰ, ਮੈਂ ਇੱਧਰ ਆਇਆ ਸਕੂਟਰੀ ਸਹੀ ਕਰਾਉਣ ਵਾਸਤੇ ਤੇ ਮੈਂ ਉੱਥੇ ਬੈਠਾ ਰਿਹਾ।
ਅੱਛਾ।
ਫਿਰ ਮੈਂ ਉਹਨਾਂ ਨਾਲ ਕਿਹਾ, ਮੈਂ ਕਿਹਾ ਵੀ ਇੱਦਾਂ ਵਧੀਆ ਕੰਮ ਕਰਿਆ, ਮੈਂ ਕਿਹਾ ਮੈਨੂੰ ਭੇਜਿਆ ਸਪੈਸ਼ਲ, ਮੈਂ ਕਿਹਾ ਭਾਜੀ ਮੇਰੇ ਨੇ ਫੇਰ ਤੋਂ ਕਰਾਓ ਸਕੂਟਰੀ ਸਹੀ।
ਹੂੰ ਹੂੰ ਨਹੀਂ, ਬੰਦਾ ਚੰਗਾ ਯਾਰ।
ਕਸਟਮਰ ਆ ਗਿਆ।
ਫਤਿਹ, ਫਤਿਹ ਕੌਣ ਆਇਆ? ਕੌਣ ਆਇਆ? ਮਾਮੂ ਆਇਆ।
ਅਜੇ ਅਜੇ ਨਹੀਂ ਬੋਲਦਾ ਬਾਲਦਾ ਹਨਾ ਇਹਨੇ ਸਕੂਟਰੀ
ਹੂੰ ਚਲੋ ਕੋਈ ਗੱਲ ਨਹੀਂ, ਇੱਦਾਂ ਹੀ।
ਇੱਥੇ ਤੇ ਟੇਬਲ ਘੁੰਮਣ।
ਕੀ ਕਰਨ ਡਿਆ ਹਨਾ ਵਾ? ਲੰਮੇ ਪਾਈ ਫਿਰ।
ਹਾਂ।
ਹਾਂਜੀ ਹਾਂਜੀ।
ਲੈ।
ਤੇ ਇਧਰ ਆ ਜਾ, ਤੁਰ ਤੁਰ ਕੇ ਆਇਓ, ਤੁਰ ਕੇ ਆਇਓ, ਤੁਰ ਕੇ ਆ ਜਾਓ, ਤੁਰ ਕੇ ਆ ਜਾਓ, ਆ ਜਾਓ, ਆ ਜਾਓ, ਤੁਰ ਕੇ ਆ ਜਾਓ। ਲੈ ਵੀ ਹਰ ਫਤਿਹ ਦੇ ਆਈ ਦਵਾਈ ਲੈਣ ਵਾਸਤੇ, ਦਵਾਈ ਆਪਾਂ ਲੈ ਲਈ ਆ ਤੇ ਹੁਣ ਚੱਲੇ ਆ ਘਰ ਨੂੰ ਵਾਪਸ। ਆਓ ਮੈਂ ਡਾਕਟਰ ਦਾ ਐਡਰੈਸ ਤੁਹਾਨੂੰ ਅੱਗੇ ਵੀ ਦੱਸਿਆ, ਇਹ ਹੈਗਾ ਵਾ ਇਹ ਸ਼ਾਸਤਰੀ ਨਗਰ ਦੇ, ਇਹ ਵਿਸ਼ਾਲ ਮੈਗਾ ਮਾਰਟ ਦੇ ਬੈਕ ਸਾਈਡ, ਐਚ ਪੀ ਸਿੰਘ। ਹਾਂਜੀ ਫਤਿਹ, ਚੱਲੀਏ ਹੁਣ ਘਰ ਨੂੰ, ਦਵਾਈਆਂ ਖਾਣੀਆਂ ਜਾ ਕੇ। ਇਹ ਠੀਕ ਨਹੀਂ, ਬੁਖਾਰ ਜਿਹਾ ਹੋਇਆ ਸੀ ਤੈਨੂੰ, ਨਾਲੇ ਜ਼ੁਕਾਮ ਜ਼ੁਕੂਮ ਜਿਹਾ ਹੋਇਆ ਸੀ। ਆਹੋ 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 ਆਹੋ, ਚੱਲੀਏ, ਗੱਡੀ 'ਚ ਆਓ ਫਿਰ ਚੱਲੀਏ। ਟਾਈਮ ਬੜਾ ਹੋ ਗਿਆ, ਅੱਠ ਵਜੇ ਦਾ ਹੋ ਗਿਆ ਟਾਈਮ ਤੇ ਆਪਾਂ ਦੁਕਾਨ ਤੋਂ ਆ ਗਏ ਸੀ ਬਸ ਸਾਢੇ ਕੁ ਛੇ ਵਜੇ ਕਲੋਜ਼ ਕਰਤੀ ਦੁਕਾਨ, ਆਪਾਂ ਚੱਲੇ ਹਾਂ ਘਰ ਨੂੰ ਵਾਪਸ। ਤੇ ਕਰਨ ਦੀ ਦਵਾਈ ਵੀ ਲੈਣੀ, ਕਰਨ ਵੀ ਠੀਕ ਨਹੀਂ ਅੱਜ, ਫੀਵਰ ਹੋਇਆ ਇਹਨੂੰ ਵੀ। ਇਹ ਮੌਸਮ ਹੀ ਇੱਦਾਂ ਦਾ, ਸਾਰੇ ਬੰਦੇ ਬਿਮਾਰ ਹੋਏ ਆ, ਮੈਨੂੰ ਵੀ ਬੁਖਾਰ ਹੋਇਆ ਕੱਲ੍ਹ ਦਾ। ਚਲੋ ਫਿਰ ਮਿਲਦੇ ਹਾਂ ਘਰ ਜਾ ਕੇ ਤੁਹਾਨੂੰ। ਕਿਆ ਫਤਿਹ? ਲੈ ਵੀ ਖਲੋਤੇ ਆ ਇੱਥੇ, ਮੈਂ ਕਹਿੰਦਾ ਜੂਸ ਪੀ ਜਾਂਦੇ ਹਾਂ, ਇੱਕ ਅੱਧਾ ਗਲਾਸ, ਤੇ ਨਾ ਹਰ ਫਤਿਹ ਵੀ ਕਹਿੰਦਾ ਜੂਸ ਪੀਣਾ। ਕਿਉਂ ਫਤਿਹ, ਪੀਣਾ ਜੂਸ? ਅਸੀਂ ਖਲੋਤੇ ਆ ਕਨਵਾ ਰੋਡ ਤੇ। ਕਿੱਧਰ ਵੇਖਣ ਡਿਆ? ਉਹ ਰੇੜੀ ਵੱਲ ਵੇਖਣਾ, ਲਾਈਟਾਂ ਹੀ ਜਗਣ ਡਈਆਂ ਨੇ, ਉਧਰ ਧਿਆਨ ਇਹਦਾ। ਕੀ ਵੇਖਣ ਕੀ ਡਿਆ ਹੈ? ਕਿੱਧਰ ਵੇਖਣ ਡਿਆ? ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਕਰਨ ਡੇ?